ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕਿ ਪੰਜਾਬ ਨੂੰ ਚਾਰ ਚੁਫੇਰਿਓਂ ਕਿਵੇਂ ਮਾਰਿਆ ਜਾ ਰਿਹਾਗਾ ਤੇ ਪੰਜਾਬ ਨੂੰ ਹੁਣ ਪਹਿਲਾਂ ਪਾਣੀ ਨਾ ਹੋਣ ਕਰਕੇ ਮਾਰਿਆ ਜਾਂਦਾਗਾ, ਜਦੋਂ ਪਾਣੀ ਵੱਧ ਜਾਂਦਾ ਉਦੋਂ ਪਾਣੀ ਵੱਧ ਕਰਕੇ ਮਾਰਿਆ ਜਾਂਦਾਗਾ। ਇਹਦੇ ਬਾਰੇ ਗੱਲਬਾਤ ਕਰਾਂਗੇ ਪੂਰੀ ਡਿਟੇਲ ਦੇ ਵਿੱਚ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿਵੇਂ ਸਾਜ਼ਿਸ਼ ਦੇ ਤਹਿਤ ਸਾਡੇ ਨਾਲ ਇਹ ਕੁਝ ਹੋ ਰਿਹਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਫਸੋਸ ਇਸ ਗੱਲ ਦਾ ਕਿ ਜਿਸ ਦੇਸ਼ ਨੂੰ ਆਜ਼ਾਦ ਕਰਾਇਆ, ਜਿਸ ਦੇਸ਼ ਦੀ ਖਾਤਰ 99% ਕੁਰਬਾਨੀਆਂ ਕੀਤੀਆਂ, ਉਸੇ ਦੇਸ਼ ਦੇ ਆਗੂ ਜਿਨ੍ਹਾਂ ਨੇ ਵਾਅਦੇ ਕਰੇ ਸੀਗੇ, ਉਹੀ ਸਾਡੇ ਦੁਸ਼ਮਣ ਬਣ ਕੇ ਬੈਠ ਗਏ। ਔਰ ਇੱਕ ਦੁਸ਼ਮਣ ਨਹੀਂ ਹੈਗਾ ਦੋਸਤੋ, ਮੈਂ ਇਹ ਕਹਿ ਸਕਦਾ ਕਿ 99% ਕੁਰਬਾਨੀਆਂ ਕਰੀਆਂ ਔਰ 99% ਹੀ ਸਾਡੇ ਦੁਸ਼ਮਣ ਨੇਗੇ। ਸਾਡੇ ਤਾਂ ਚਿਹਰੇ ਦੇ ਹੀ ਦੁਸ਼ਮਣ ਬਣ ਗਏ ਦੋਸਤੋ, ਔਰ ਮਲੀਆ ਮੇਟ ਕਰਨ ਦੇ ਉੱਪਰ ਤੁਲੇ ਹੋਏ ਨੇ ਕਿਸੇ ਵੀ ਤਰ੍ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਦੋਸਤੋ ਇੱਕ ਗੱਲ ਦੇ ਉੱਪਰ ਆਉਣਾਗਾ ਕਿ ਹੜ੍ਹਾਂ ਦੀ ਜਿਹੜੀ ਸਥਿਤੀ ਹੈ, ਉਹਦੇ ਬਾਰੇ ਗੱਲ ਮੈਂ ਬਾਅਦ ਚ ਕਰੂੰਗਾ। ਪਹਿਲਾਂ ਤੁਹਾਨੂੰ ਇਸ ਗੱਲ ਬਾਰੇ ਵੀ ਮੈਂ ਥੋੜਾ ਜਿਹਾ ਚਾਨਣਾ ਪਾ ਦਿਆਂ ਕਿ ਜਿਸ ਵਿਅਕਤੀਆਂ ਨੂੰ ਆਪਾਂ ਨੇ ਜਿਤਾ ਕੇ ਭੇਜਿਆ ਸੀ ਬਹੁਤ ਹੀ ਆਸਾਂ ਦੇ ਨਾਲ, ਜਿਸ ਨੂੰ ਮੁੱਖ ਮੰਤਰੀ ਬਣਾਇਆ ਸੀ, ਉਹੀ ਸਾਡੇ ਦੁਸ਼ਮਣ ਬਣ ਕੇ ਬੈਠ ਗਏ। ਉਹ ਕਿਵੇਂ ਦੋਸਤੋ? ਜਿਹੜੀ ਮਤਲਬ ਇਹਨਾਂ ਨੇ ਬਿੱਲ, ਕੇਂਦਰ ਦਾ ਬਿੱਲ ਜਿਹੜਾ ਇਹਨਾਂ ਨੇ ਪਾਸ ਕਰਿਆ, ਜਿਹਦੇ ਉੱਪਰ ਮੋਹਰ ਲਗਾਈ ਆ ਔਰ ਸਾਰੇ ਇੰਡੀਆ ਦੇ ਵਿੱਚੋਂ ਪਹਿਲਾਂ ਮੋਹਰ ਲਵਾਈ ਆ ਕਿ ਜਿਹੜਾ ਮਤਲਬ ਪਾਣੀ ਹੈ, ਇਹਨੂੰ ਅਗਰ ਕੋਈ ਪਹਿਲਾਂ ਪਾਣੀ ਦੇ ਵਿੱਚ ਜ਼ਹਿਰ ਘੋਲਦਾ ਹੈ, ਯਾਨੀ ਕਿ ਫੈਕਟਰੀਆਂ ਦਾ ਪਾਣੀ ਪਾਉਂਦਾ ਹੈ, ਉਹਦੇ ਲਈ ਸਜ਼ਾ ਦਾ ਮਤਲਬ ਪਹਿਲਾਂ ਪ੍ਰਬੰਧ ਸੀਗਾ। ਲੇਕਿਨ ਇਹਨਾਂ ਨੇ ਉਹ ਕਾਨੂੰਨ ਨੂੰ ਹਟਾ ਕੇ ਇਹ ਕਰ ਦਿੱਤਾ ਕਿ ਤੁਸੀਂ ਪਾਣੀ ਦੇ ਵਿੱਚ ਜ਼ਹਿਰ ਜੇ ਪਾਉਣੇ ਹੋ ਤਾਂ ਤੁਹਾਨੂੰ ਸਜ਼ਾ ਨਹੀਂ ਹੋਵੇਗੀ, ਤੁਹਾਨੂੰ ਮਤਲਬ ਜੁਰਮਾਨਾ ਹੋਵੇਗਾ। ਦੋਸਤੋ, ਜੱਟਾਂ ਲਈ ਮਸ਼ਹੂਰ ਆ ਇਹ ਗੱਲ ਕਿ ਅਸੀਂ ਜੁਰਮਾਨਾ ਭਰਨ ਤੋਂ ਚੱਲਦੇ ਹਾਂ, ਸਜ਼ਾ ਤੋਂ ਬਿਲਕੁਲ ਨਹੀਂ ਡਰਦੇ। ਲੇਕਿਨ ਜਿਹੜੇ ਮਹਾਜਨ ਲੋਕ ਨੇ, ਉਹ ਦੋਸਤੋ ਸਜ਼ਾ ਤੋਂ ਡਰਦੇ ਨੇ, ਇੱਕ ਦਿਨ ਵੀ ਜੇਲ੍ਹ ਜਾਣ ਤੋਂ, ਲੇਕਿਨ ਜੁਰਮਾਨਾ ਉਹਨਾਂ ਨੂੰ ਜਿੰਨਾ ਮਰਜ਼ੀ ਕਰ ਦਿਓ। ਯਾਨੀ ਕਹਿਣ ਦਾ ਭਾਵ ਉਹਨਾਂ ਦੇ ਪੱਖ ਦੇ ਵਿੱਚ ਮੋਹਰ ਲਗਾ ਦਿੱਤੀ ਗਈ ਔਰ ਹੁਣ ਉਹ ਜਿੰਨਾ ਮਰਜ਼ੀ ਪਾਣੀ ਦੇ ਵਿੱਚ ਜ਼ਹਿਰ ਪਾਉਣਗੇ, ਤੁਸੀਂ ਕੁਝ ਨਹੀਂ ਕਰ ਸਕਦੇ। ਵੱਧ ਤੋਂ ਵੱਧ ਜੁਰਮਾਨਾ ਉਹਨਾਂ ਨੂੰ ਕਰੋੜ 2 ਕਰੋੜ ਰੁਪਇਆ ਜੁਰਮਾਨਾ ਭਰਨਾ ਦੋਸਤੋ ਕੀ ਗੱਲ ਹੈ? ਜਿਨ੍ਹਾਂ ਨੇ ਅਰਬਾਂ ਰੁਪਏ ਮਤਲਬ ਕਮਾਉਣੇ ਨੇ, ਉਹਨਾਂ ਨੂੰ ਜੇ ਮਾੜਾ ਮੋਟਾ ਹੋ ਵੀ ਜਾਊਗਾ, ਉਹ ਵੀ ਕਿਹੜਾ ਕਰਨਾ ਹੈ, ਉਹ ਵੀ ਕਾਗਜ਼ਾਂ ਦੇ ਵਿੱਚ ਗੱਲਾਂ ਹੁੰਦੀਆਂ ਨੇਗੀਆਂ। ਲੇਕਿਨ ਦੋਸਤੋ, ਹੁਣ ਅਗਲੀ ਗੱਲ ਤੇ ਆਉਣੇ ਆ।
ਜਦੋਂ ਸਾਡੇ ਲਈ ਪਾਣੀ ਦੀ ਲੋੜ ਹੁੰਦੀ ਹੈ, ਉਦੋਂ ਹਰਿਆਣਾ, ਉਦੋਂ ਰਾਜਸਥਾਨ ਡਟ ਕੇ ਖੜ੍ਹ ਜਾਂਦਾ ਸਾਡੇ ਅੱਗੇ ਕਿ ਅਸੀਂ ਤਾਂ ਪਾਣੀ ਲੈਣਾ ਹੀ ਲੈਣਾ, ਅਸੀਂ ਤਾਂ ਪਾਣੀ ਆਪਦੀ ਉਸ ਤੋਂ ਵੀ ਵੱਧ ਲੈਣਾ ਹੈ। ਲੇਕਿਨ ਜਦੋਂ ਪਾਣੀ ਦੀ ਆਉਂਦੀ ਆ ਮਾਰ, ਉਦੋਂ ਦੋਸਤੋ ਉਹ ਪਾਣੀ ਲੈਣ ਤੋਂ ਇਨਕਾਰੀ ਹੋ ਜਾਂਦੇ ਨੇ, ਆਪਣੇ ਗੇਟ ਬੰਦ ਕਰ ਲੈਂਦੇ ਨੇ ਔਰ ਮਾਰ ਖਾਣ ਲਈ ਫਿਰ ਪੰਜਾਬੀ। ਚਲੋ ਦੋਸਤੋ, ਕੁਦਰਤ ਦੀ ਮਾਰ ਹੈਗੀ ਸਾਡੀ, ਮਤਲਬ ਉਹਦੇ ਅਨੁਸਾਰ ਰਿਪੇਰੀਅਨ, ਮਤਲਬ ਜਿਹੜੇ ਕਾਨੂੰਨ ਦੇ ਮੁਤਾਬਕ ਸਾਡਾ ਹੱਕ ਬਣਦਾ ਪਾਣੀ ਤੇ, ਉਹ ਤਾਂ ਗੱਲ ਆ ਗਈ ਬਾਅਦ ਚ। ਪਰ ਸਾਨੂੰ ਪਾਣੀ ਨਾਲ ਤਾਂ ਨਾ ਮਾਰੋ। ਜਾਣ ਬੁੱਝ ਕੇ ਮਤਲਬ ਪਹਿਲਾਂ ਗੇਟ ਬੰਦ ਰੱਖਣੇ ਨੇ, ਜਦੋਂ ਪਾਣੀ ਪੂਰਾ ਜਮ੍ਹਾਂ ਹੋ ਜਾਣਾ ਹੈ, ਉਦੋਂ ਪਾਣੀ ਛੱਡਣਾ ਹੈ। ਕਿਉਂ? ਕਿਉਂਕਿ ਪੰਜਾਬ ਵੀ ਦੁਸ਼ਮਣ ਆ, ਪਾਕਿਸਤਾਨ ਵੀ ਦੁਸ਼ਮਣ ਹੈ। ਪਾਣੀ ਨੇ ਜਾ ਕੇ ਮਾਰਨਾ ਸਾਨੂੰ, ਉਹ ਚੜ੍ਹਦੇ ਪੰਜਾਬ ਨੂੰ ਤੇ ਲਹਿੰਦੇ ਪੰਜਾਬ ਨੂੰ। ਔਰ ਇਹ ਇਹਨਾਂ ਦੇ, ਮੈਂ ਕਹਿ ਸਕਦਾ ਕਿ ਮਨ ਦੇ ਵਿੱਚ ਬੇਈਮਾਨੀ ਹੈ ਜਿਹੜੀ, ਉਹਦੇ ਅਨੁਸਾਰ ਹੁਣ ਇੱਕੇ ਲਖਤ ਪਾਣੀ ਛੱਡ ਕੇ ਇਸ ਵਾਰ ਜੋ ਹਾਲ ਸਾਡਾ ਕੀਤਾ ਗਿਆ, ਅੱਧਾ ਪੰਜਾਬ ਡੁੱਬਿਆ ਪਿਆ ਦੋਸਤੋ। ਪਾਣੀ ਦੀ ਮਾਰ ਇੰਨੀ ਬੁਰੀ ਆ ਨਾ ਕਿ ਬੰਦਾ ਹੋਰ ਹਰ ਇੱਕ ਮਾਰ ਸਹਾਰ ਲੈਂਦਾ ਹੈ, ਲੇਕਿਨ ਪਾਣੀ ਦਾ ਮਾਰਿਆ ਨਹੀਂ ਬਚਦਾ ਹੈਗਾ। ਜਦੋਂ ਪਾਣੀ ਕਿਸੇ ਦੇ ਦੋਸਤੋ ਘਰੇ ਆ ਵੜਦਾ ਨਾ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇਗੀਆਂ। ਇੱਕ ਵਾਰੀ ਤੁਹਾਡੇ ਬੈੱਡਾਂ ਥੱਲੇ ਵੀ ਪਾਣੀ ਵੜ ਜਾਵੇ ਔਰ ਸਭ ਕੁਝ ਗਲ ਸੜ ਜਾਂਦਾ, ਮੁਸ਼ਕ ਮਾਰਨ ਲੱਗ ਜਾਂਦਾ। ਲੇਕਿਨ ਜਿਨ੍ਹਾਂ ਦੇ ਘਰਾਂ ਦੇ ਵਿੱਚ ਦੋਸਤੋ ਛੱਤਾਂ ਤੱਕ ਪਾਣੀ ਵੜਿਆ ਫਿਰਦਾ ਗਾ, ਇਹੋ ਜਿਹੀਆਂ ਵੀਡੀਓ ਦੇਖਦੇ ਆ ਜਿਹੜੀਆਂ ਛੱਤ ਤੇ ਖੜ੍ਹੇ ਲੋਕ, ਮਤਲਬ ਥੱਲੋਂ ਦੀ ਪਾਣੀ ਉਹਨਾਂ ਦੇ ਪੈਰਾਂ ਵਿੱਚ ਦੀ ਚੱਲ ਰਿਹਾ, ਉਹਨਾਂ ਲੋਕਾਂ ਦਾ ਕੀ ਹਾਲ ਹੈ ਵਿਚਾਰਿਆਂ ਦਾ। ਬਰਬਾਦ ਕਰ ਦਿੱਤੇ, ਫਸਲਾਂ ਵੀ ਬਰਬਾਦ, ਘਰ ਵੀ ਬਰਬਾਦ। ਇਹਨਾਂ ਸਿਆਸਤਦਾਨਾਂ ਨੂੰ ਕੋਈ ਤਰਸ ਨਹੀਂ ਆਉਂਦਾ। ਤੈਂ ਕੀ ਦਰਦ ਨਾ ਆਇਆ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਤੁਹਾਨੂੰ ਕੋਈ ਦਰਦ ਨਹੀਂ ਆਇਆ, ਉਹ ਪ੍ਰਮਾਤਮਾ ਨੂੰ ਵੀ ਕਹਿੰਦੇ ਨੇ। ਮਤਲਬ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਕੋਈ ਦਰਦ ਨਹੀਂ। ਇਹ ਮਤਲਬ ਆਪਣੀਆਂ ਰਾਜਸੀ ਜਿਹੜੀਆਂ ਪੂਰੀਆਂ ਕਰਨ ਦੀ ਖਾਤਰ ਨਾ ਆਸਾਂ ਨੂੰ ਇਹ ਕਿਸੇ ਨੂੰ ਵੀ ਮਾਰ ਸਕਦੇ ਨੇ, ਕਿਸੇ ਨੂੰ ਵੀ ਡੋਬ ਸਕਦੇ ਨੇ। ਸੋ ਦੋਸਤੋ, ਇਹ ਜੋ ਕੁਝ ਹੁਣ ਕੀਤਾ ਜਾ ਰਿਹਾ, ਇਹ ਪੂਰਾ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤਾ ਜਾ ਰਿਹਾ। ਲੇਕਿਨ ਅਫਸੋਸ ਸਾਨੂੰ ਇਸ ਗੱਲ ਦਾ ਕਿ ਉਹ ਦਿੱਲੀ ਤਾਂ ਸਾਡੀ ਦੁਸ਼ਮਣ ਰਹੀ ਆ ਪਹਿਲਾਂ ਤੋਂ, ਲੇਕਿਨ ਜਿਹੜੇ ਪੰਜਾਬ ਵਾਲੇ ਇਹ ਦਿੱਲੀ ਦੇ ਗਾਹਾਂ ਯਾਰ ਨਿਕਲੇ, ਇਹਨਾਂ ਨੇ ਜਿਸ ਤਰ੍ਹਾਂ ਆਪਣਾ ਸਾਰਾ ਕੁਝ ਹੀ ਦਿੱਲੀ ਨੂੰ ਫੜਾ ਦਿੱਤਾ, ਇਹ ਬਹੁਤ ਅਫਸੋਸ ਦੀ ਗੱਲ ਹੈ। ਮੈਂ ਦੋਸਤੋ ਮਤਲਬ ਤੁਹਾਨੂੰ ਹੁਣ ਕੀ ਦੱਸਾਂ, ਆ ਨਾ ਹੁਣ ਆਪਣੇ ਦੀਆਂ ਬਲਾਕ ਸੰਮਤੀ ਦੀਆਂ ਚੋਣਾਂ ਚੱਲਦੀਆਂ ਨੇ, ਉਹਨਾਂ ਦੀ ਵੀ ਟਿਕਟ ਦੇਣ ਦੇ ਲਈ ਜਿਹੜਾ ਕੋਈ ਦੋ ਪਿੰਡਾਂ ਦਾ ਜਾਂ ਇੱਕ ਪਿੰਡ ਦਾ ਮੈਂਬਰ ਬਣਨਾ ਜਾਂ ਤਿੰਨ ਪਿੰਡਾਂ ਦਾ ਮੈਂਬਰ ਬਣਨਾ, ਉਹਦੇ ਲਈ ਵੀ ਦਿੱਲੀ ਦੇ ਲੋਕ ਆ ਕੇ ਤੈਅ ਕਰ ਰਹੇ ਨੇ।
ਉਹਦੇ ਵਿੱਚ ਵੀ ਇਹਨਾਂ ਦੀ ਪਾਵਰ ਨਹੀਂ ਕਿ ਅਸੀਂ ਆਪਣੇ ਬੰਦੇ ਨੂੰ ਟਿਕਟ ਦੇ ਦਈਏ। ਉਹਨਾਂ ਦੇ ਬੰਦੇ ਉੱਥੋਂ ਆਉਂਦੇ ਨੇ, ਉਹ ਆ ਕੇ ਇੱਥੇ ਫਿਰ ਤੈਅ ਕਰਦੇ ਨੇ ਕਿ ਫਲਾਂ ਬੰਦੇ ਨੂੰ ਟਿਕਟ ਦੇਵਾਂਗੇ। ਕਿਉਂ ਆਹ ਕੁਝ ਚੱਲਣਾ ਹੈ? ਪਰ ਮਤਲਬ ਅਫਸੋਸ ਸਾਨੂੰ ਇਸ ਗੱਲ ਦਾ, ਜਿਹੜੇ ਉਹਨਾਂ ਦੇ ਮਗਰ ਲੱਗੇ ਹੋਏ ਨੇ, ਕੀ ਮਰ ਚੱਲੇ ਹੋ ਜੇ ਨਹੀਂ ਮੈਂਬਰ ਬਣੋਗੇ, ਨਹੀਂ ਕੋਈ ਚੀਜ਼ ਉਹਦਾ ਮਿਲੂਗਾ। ਉਹਨਾਂ ਦੇ ਥੱਲੇ ਲੱਗਣ ਦੀ ਬਜਾਏ ਤੁਸੀਂ ਇਹ ਗੱਲ ਕਹਿ ਨਹੀਂ ਸਕਦੇ ਕਿ ਭਗਵੰਤ ਸਿਆਂ, ਤੈਨੂੰ ਚੁਣਿਆ, ਤੂੰ ਚਾਹੇ ਮਾਰ ਚਾਹੇ ਛੱਡ, ਤੂੰ ਸਾਨੂੰ ਦੇ ਟਿਕਟ ਚਾਹੇ ਨਾ ਦੇ, ਪਰ ਅਸੀਂ ਇਹਨਾਂ ਦੀ ਖਾਤਰ ਇਹਨਾਂ ਤੋਂ ਅਸੀਂ ਟਿਕਟਾਂ ਨਹੀਂ ਮੰਗਣੀਆਂ। ਪਰ ਨਹੀਂ, ਹੁਣ ਮੈਂ ਮਤਲਬ ਗੱਲ ਕਿਸੇ ਪਾਸੇ ਨੂੰ ਹੋਰ ਹੀ ਲੈ ਗਿਆ ਦੋਸਤੋ, ਗੱਲ ਤਾਂ ਆਪਾਂ ਕਿਤੇ ਹੋਰ ਕਰ ਰਹੇ ਸੀਗੇ, ਪਰ ਇਹ ਮੈਂ ਜੋ ਕਹਿਣ ਦੀ ਕਰ ਰਿਹਾ ਸੀ ਵੀ ਸਾਨੂੰ ਹਰ ਇੱਕ ਪਾਸਿਓਂ ਮਾਰਿਆ ਜਾ ਰਿਹਾ ਹੈਗਾ। ਨੌਕਰੀਆਂ ਪਾਸਿਓਂ ਦੋਸਤੋ, ਨੌਕਰੀਆਂ ਦੀ ਜਿੱਥੇ ਸਾਡਾ ਹੱਕ ਬਣਦਾ ਗਾ, ਉੱਥੇ ਹੱਕ ਖੋਹੇ ਜਾ ਰਹੇ ਨੇ। ਜੇ 45 ਨੌਕਰੀਆਂ ਦੇਣੀਆਂ ਨੇ, 40-40 ਦੂਜੇ ਰਾਜਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਸਾਨੂੰ ਚਾਰ ਵੀ ਨਹੀਂ ਦਿੱਤੀਆਂ ਜਾ ਰਹੀਆਂ। ਮਤਲਬ ਜਾਵਾਂਗੇ ਕਿੱਥੇ, ਖੜਾਂਗੇ ਕਿੱਥੇ? ਅਸੀਂ ਯੂਪੀ ਇੱਧਰ ਕਈ ਸੂਬਿਆਂ 'ਚ ਜਾ ਕੇ ਆਏ ਹਾਂ, ਉੱਥੇ ਸਾਨੂੰ ਜ਼ਮੀਨ ਲੈਣ ਦੀ ਖਾਤਰ ਤਰੱਦਦ ਕਰਨੇ ਪੈਂਦੇ ਨੇ। ਉਹ ਤੁਹਾਡੇ ਨਾਮ ਤੁਸੀਂ ਨਹੀਂ ਕਰਾ ਸਕਦੇ, ਲੇਕਿਨ ਇੱਥੇ ਚਾਹੇ ਜੋ ਮਰਜ਼ੀ ਕਰਾਓ, ਖੁੱਲ੍ਹੀਆਂ ਖੇਡਾਂ ਨੇ, ਇੱਥੇ ਕਿਸੇ ਗੱਲ ਦੀ ਕੋਈ ਰੋਕ ਹੀ ਨਹੀਂ ਕਿਸੇ ਨੂੰ। ਸੋ ਦੋਸਤੋ, ਬਹੁਤ ਅਫਸੋਸ ਦੀ ਗੱਲ ਹੈਗੀ, ਅਫਸੋਸ ਨਾਲ ਹੀ ਸਾਨੂੰ ਹੁਣ ਕਹਿਣਾ ਪੈਂਦਾ, ਪਰ ਕਰ ਕੁਝ ਨਹੀਂ ਸਕਦੇ। ਲੇਕਿਨ ਅਗਰ ਕਰਨ ਦੇ ਲਈ ਸਾਰਾ ਪੰਜਾਬ ਖੜ੍ਹਾ ਹੋ ਜਾਵੇ, ਫੇਰ ਕਿਸੇ ਦੀ ਮਜਾਲ ਨਹੀਂ। ਪਹਿਲਾਂ ਖੇਤੀ ਕਾਨੂੰਨਾਂ ਵੇਲੇ ਆਪਾਂ ਨੇ ਉਹਨਾਂ ਨੂੰ ਝੁਕਾਇਆ, ਵੱਡਾ ਜਿਹੜਾ ਬਣਦਾ ਸੀਗਾ, ਲੇਕਿਨ ਹੁਣ ਉਹਨਾਂ ਦਾ ਜਿਹੜਾ ਛੋਟਾ ਸੀਗਾ, ਹੁਣ ਉਹਨੂੰ ਲੈਂਡ ਪੂਲਿੰਗ ਹਰਾ ਕੇ ਹਟਿਆ ਕੇਜਰੀਵਾਲ ਵਰਗਿਆਂ ਨੂੰ, ਪਰ ਉਹ ਸਮਝਦੇ ਫੇਰ ਨਹੀਂ ਹੈਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।